ਜਿਹੜੇ ਸਿੰਗਰ ਨੇ ਇਹ ਵੀ ਸਿੱਧੂ ਦੇ ਮਰਡਰ ਤੋਂ ਬਾਅਦ ਇੰਡਸਟਰੀ ਡਰੀ ਹੋਈ ਹੈ। ਲੱਗਦਾ ਆ ਕਿ ਸਿੱਧੂ ਦੇ ਮਰਡਰ ਤੋਂ ਬਾਅਦ ਗੋਲਡੀ ਨੇ ਪਤਾ ਨਹੀਂ ਕਿੰਨੀ ਕੁ ਫਿਰੌਤੀ ਇਕੱਠੀ ਕੀਤੀ ਹੋਣੀ।
ਕਿੰਨਾ ਕੁ ਅਮਾਉਂਟ ਸੈੱਟ ਕੀਤਾ ਹੁੰਦਾ ਗੈਂਗਸਟਰ ਨੇ?
ਬਾਈ ਜੀ, ਕਰੋੜ ਤੋਂ ਥੱਲੇ ਕਿੱਥੇ ਮੰਗਦੇ ਨੇ ਇਹ।
1 ਕਰੋੜ।
ਜੇ ਇਹ ਘਰੋਂ ਬਾਹਰ ਉਸ ਦਿਨ ਨਾ ਆਉਂਦਾ ਤਾਂ ਹਨੇਰੇ ਪਏ ਉਹਨਾਂ ਨੇ ਘਰ ਵੜ ਜਾਣਾ ਸੀ। ਮਤਲਬ ਜੇ ਉਹ ਘਰ ਵੜਦੇ, ਤੁਸੀਂ ਮੰਜ਼ਰ ਸੋਚ ਸਕਦੇ ਹੋ ਕਿ ਕਿੰਨੇ ਬੰਦੇ ਮਰ ਸਕਦੇ ਸੀ। ਮਾਤਾ ਵੀ ਮਰ ਸਕਦੀ ਸੀ, ਹੋ ਸਕਦਾ ਗਾਰਡ ਵੀ ਮਾਰੇ ਜਾਂਦੇ ਬਾਈ ਜੀ।
ਪਿੱਛੇ ਜੇ WhatsApp ਤੇ ਚੱਲਿਆ ਸੀ ਗੋਲਡੀ ਬਰਾੜ ਦਾ ਨਾਮ ਲੈ ਕੇ ਬਹੁਤ ਫਰੌਤੀਆਂ ਮੰਗੀਆਂ।
ਹਾਂ, ਬਹੁਤ ਬਹੁਤ ਇਹ ਚੀਜ਼ ਬਹੁਤ ਚੱਲ ਰਹੀ ਹੈ ਹੁਣ। ਵੈਸੇ ਅੱਜ ਕੱਲ੍ਹ ਲੋਰੈਂਸ ਤੇ ਕਹਿੰਦੇ ਗੋਲਡੀ ਬਰਾੜ ਵੀ ਅੱਡ ਹੋ ਗਏ।
ਅੱਛਾ।
ਹੁਣ ਕੀ ਹੁੰਦਾ ਹੈ ਬਾਈ ਜੀ, ਗੋਲਡੀ ਨੇ ਕਿਸੇ ਤੋਂ ਫਿਰੌਤੀ ਮੰਗ ਲਈ, ਹੁਣ ਲੋਰੈਂਸ ਗੈਂਗ ਦੀ ਕਿਸੇ ਬੰਦੇ ਨੇ ਵੀ ਉਸ ਤੋਂ ਫਿਰੌਤੀ ਮੰਗ ਲਈ, ਤਾਂ ਉਹ ਬੰਦਾ ਕਹੂਗਾ ਯਾਰ ਵੀ ਮੈਂ ਇਸ ਗੈਂਗ ਦੇ ਯਾਰ ਪਹਿਲਾਂ ਗੋਲਡੀ ਤੈਨੂੰ ਦੇ ਚੁੱਕਿਆ ਯਾਰ, ਵੀ ਹੁਣ ਤੇਰੀ ਗੈਂਗ ਦਾ ਹੀ ਬੰਦਾ ਮੇਰੇ ਤੋਂ ਫਿਰੌਤੀ ਮੰਗ ਰਿਹਾ।
ਹੂੰ।
ਤਾਂ ਇਸ ਚੀਜ਼ 'ਚ ਅੱਜ ਕੱਲ੍ਹ ਬੜਾ ਚੱਕਰ ਪੈ ਰਿਹਾ। ਇਸ ਚੀਜ਼ ਕਰਕੇ ਸ਼ਾਇਦ ਇਹ ਅੱਡ ਹੋਏ ਨੇ, ਅਨਮੋਲ ਅੱਡ ਹੋ ਗਿਆ, ਗੋਲਡੀ ਅੱਡ ਹੋ ਗਿਆ। ਸ਼ਾਇਦ ਇਹਨਾਂ ਦਾ ਆਪਸ 'ਚ ਕੋਈ ਮਤਭੇਦ ਸੀਗਾ, ਉਹ ਵੀ ਹੁਣ ਪਤਾ ਨਹੀਂ ਹੈ ਜਾਂ ਦਿਖਾਉਣ ਲਈ ਕੀਤਾ ਆ।
ਫਿਰੌਤੀ ਮੰਗਣ ਦਾ ਸਭ ਤੋਂ ਵੱਡਾ ਕਾਰਨ ਕੀ ਹੁੰਦਾ ਗੈਂਗਸਟਰ ਵੱਲੋਂ? ਕਿਉਂ ਮੰਗਦੇ ਨੇ?
ਬਾਈ ਜੀ, ਗੈਂਗਸਟਰਾਂ ਨੂੰ ਪੈਸਾ ਚਾਹੀਦਾ ਹੁੰਦਾ। ਇਹਨਾਂ ਨੇ ਜਿਹੜੇ ਆਪਣੇ ਸ਼ੂਟਰ ਪਾਲਣੇ ਹੁੰਦੇ ਆ, ਆਪਣਾ ਜੇਲ੍ਹ 'ਚ ਟਾਈਮ ਕੱਟਣਾ ਹੁੰਦਾ ਆ, ਬੈਸਟ ਟਾਈਮ ਕੱਟਣ ਲਈ ਕਿ ਹੁਣ ਮਤਲਬ ਜੇਲ੍ਹ ਅਥਾਰਟੀਜ਼ ਨੂੰ ਰਿਸ਼ਵਤ ਦੇਣ ਲਈ, ਆਪਣੇ ਚੰਗੇ ਕੱਪੜੇ, ਚੰਗੇ ਆਪਣੀ ਲਾਈਫ ਜੀਣ ਲਈ, ਬਾਹਰ ਸ਼ੂਟਰਾਂ ਨੂੰ ਪੈਸੇ ਦੇਣ ਲਈ, ਕੋਈ ਹੋਰ ਜੇਲ੍ਹ 'ਚ ਬੰਦੇ ਨੇ ਉਹਨਾਂ ਕਰਕੇ ਉਹਨਾਂ ਤੱਕ ਖਰਚਾ ਪਹੁੰਚਾਉਣ ਲਈ।
ਖਰਚਾ ਪਾਣੀ, ਹੂੰ
ਤਾਂ ਕਰਕੇ ਬਾਈ ਜੀ ਹੁਣ ਬਾਈ ਜੀ ਮੈਨੂੰ ਲੱਗਦਾ ਆ ਕਿ ਸਿੱਧੂ ਦੇ ਮਰਡਰ ਤੋਂ ਬਾਅਦ ਗੋਲਡੀ ਨੇ ਪਤਾ ਨਹੀਂ ਕਿੰਨੀ ਕੁ ਫਿਰੌਤੀ ਇਕੱਠੀ ਕੀਤੀ ਹੋਣੀ।
ਹੂੰ। ਇਹ ਨਹੀਂ ਲਾਰੈਂਸ ਨੇ ਨਾ ਕੀਤੀ ਹੋਵੇ।
ਹਾਂ, ਮਤਲਬ ਇਹਨਾਂ ਨੇ ਇਕੱਠੇ ਉਸ ਟਾਈਮ ਇਕੱਠੇ ਸੀਗੇ, ਚਲੋ ਅੱਜ ਅੱਡ ਹੋ ਗਏ।
ਹੂੰ
ਤਾਂ ਲੱਕੀ ਪਟਿਆਲ ਨੇ ਪਤਾ ਨਹੀਂ ਕਿੰਨੀ ਕੀਤੀ ਹੋਵੇ, ਨਾਲੇ ਓਪੋਜ਼ਿਟ ਆ ਇਹਨਾਂ ਦੇ, ਮਤਲਬ ਦਵਿੰਦਰ ਬੰਬੀਹਾ ਗੈਂਗ, ਲੱਕੀ ਛੱਡੋ, ਮਤਲਬ ਦਵਿੰਦਰ ਬੰਬੀਹਾ ਗੈਂਗ।
ਹੂੰ
ਲਾਈਕ ਅੱਜ ਕੱਲ੍ਹ ਦਵਿੰਦਰ ਬੰਬੀਹਾ ਗੈਂਗ ਨੂੰ ਚਲਾ ਲੱਕੀ ਰਿਹਾ ਨਾ, then ਮੈਂ ਤਾਂ ਕਿਹਾ।
ਹੂੰ।
ਹਾਂਜੀ, ਤਾਂ ਕਰਕੇ ਬਾਈ ਜੀ ਫਿਰੌਤੀ ਆਪਣੀ ਇੰਡਸਟਰੀ ਤੋਂ ਲਈ ਬਹੁਤ ਜਾ ਰਹੀ ਆ। ਜੇ ਫਿਰੌਤੀ ਨਹੀਂ ਲਈ ਜਾ ਰਹੀ ਤਾਂ ਸਾਥ ਲਿਆ ਜਾ ਰਿਹਾ ਅਤੇ ਉਹਨੂੰ ਕਿਹਾ ਜਾ ਰਿਹਾ ਕਿ ਤੈਨੇ ਮਤਲਬ ਇੱਥੇ ਗਾਣਾ ਗਾ ਦੇ, ਉਹ ਸਾਡਾ ਬੰਦੇ ਦੀ ਕੰਪਨੀ ਆ, ਉਸ ਨਾਲ ਇਹ ਕਰਦੇ ਇਹ ਚੀਜ਼।
ਸਿੱਧੂ ਵਾਲਾ ਕਾਂਡ ਹੋਇਆ ਸੀਗਾ, ਚਲੋ ਉਸ ਦਿਨ ਤਾਂ ਉਹਦੇ ਨਾਲ ਕੋਈ ਸਿਕਿਉਰਿਟੀ ਬੰਦਾ ਸੀਗਾ ਨਹੀਂ, ਉਹ ਲੈ ਕੇ ਨਹੀਂ ਗਿਆ ਤੇ ਕੁਦਰਤੀ ਉਹਦੀ ਸਿਕਿਉਰਿਟੀ ਕਢਾ ਦਿੱਤੀ ਗਈ ਸੀ ਇੱਕ ਦਿਨ ਪਹਿਲਾਂ ਹੀ।
ਬਿਲਕੁਲ, ਹਾਂਜੀ ਹਾਂਜੀ
ਤਾਂ ਜਦ ਮੰਨ ਲਓ ਕੋਈ ਸਿਕਿਉਰਿਟੀ ਦੇ ਵਿੱਚ ਕੋਈ ਕਲਾਕਾਰ ਹੁੰਦਾ ਵੀ ਹੈ, ਮੰਨ ਲਓ ਤਗੜੀ ਸਿਕਿਉਰਿਟੀ ਦੇ ਵਿੱਚ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਸ਼ਾਹਰੁਖ ਨੂੰ ਉਹਦੀ ਪਹਿਲਾਂ ਸੁਪਾਰੀ ਦਿੱਤੀ ਗਈ ਸੀ ਵੀ ਇਹਨੂੰ ਮਾਰਨਾ ਆ, ਤਾਂ ਉਦੋਂ 14 ਤੋਂ 21 ਗਨਮੈਨ ਵੀ ਸੀ ਉਸ ਟਾਈਮ ਉਹਦੇ ਨਾਲ, ਹਨਾ?
ਹਾਂਜੀ, ਸ਼ਾਹਰੁਖ ਨੂੰ ਸਭ ਤੋਂ ਪਹਿਲਾਂ।
ਉਹ ਕਹਿੰਦਾ ਉਦੋਂ ਵੀ ਕੰਮ ਹੋ ਜਾਏਗਾ।
ਹਾਂਜੀ
ਤਾਂ ਕੀ ਇੰਨਾ ਸੌਖਾ ਹੁੰਦਾ ਆ ਵੈਸੇ ਵੱਡੀ ਸਿਕਿਉਰਿਟੀ ਦੇ ਵਿੱਚ ਇੱਕ ਸਿੰਗਰ ਨੂੰ ਮਾਰਨਾ?
ਬਾਈ ਜੀ, ਹੁਣ ਗੋਗੀ ਦੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀ ਗੈਂਗਸਟਰ ਦੀ। ਗੋਗੀ ਨੂੰ ਮਾਰਨ ਦੋ ਮੁੰਡੇ ਆਏ। ਗੋਗੀ ਦੀ ਗਾਰਦ 'ਚ 40 ਤੋਂ 50 ਮੁਲਾਜ਼ਮ ਪਲੱਸ CRPF ਲੱਗੀ ਹੁੰਦੀ ਸੀ। ਹੁਣ ਉਹ ਦੋ ਮੁੰਡਿਆਂ ਨੂੰ ਪਤਾ ਆ ਅਸੀਂ ਮਾਰਨ ਗਏ ਆ, ਨਾਲ ਦੀ ਨਾਲ ਤਾਂ ਹੱਥ ਖੜੇ ਕਰਨ ਹੋ ਰਹੇ ਵੀ ਜੇ ਅਸੀਂ ਮਾਰਾਂਗੇ ਤਾਂ ਗਾਰਦ ਵਾਲੇ ਤਾਂ ਮਾਰਨਗੇ ਹੀ।
ਹੂੰ ਹੂੰ
ਲੇਕਿਨ ਉਹ 40 ਤੋਂ 50 ਬੰਦਿਆਂ ਦੀ ਗਾਰਦ 'ਚ ਵੀ ਉਹਨੂੰ ਮਾਰ ਕੇ ਆਏ। ਖੁਦ ਮਰ ਗਏ, ਲੇਕਿਨ 40 ਤੋਂ 50 ਬੰਦਿਆਂ ਦੀ ਗਾਰਦ 'ਚ ਉਹਨੂੰ ਮਾਰ ਕੇ ਆਏ।
ਯਾਨੀ ਉਹ ਪਹਿਲਾਂ ਹੀ ਪ੍ਰੀ ਪਲੈਨਡ ਹੁੰਦੇ ਨੇ ਵੀ ਅਸੀਂ ਤਾਂ ਮਰਨਾ ਹੀ ਹੈ, ਪਰ ਅਸੀਂ ਕੰਮ ਨਿਬੇੜ ਕੇ ਮਰਾਂਗੇ।
ਹਾਂਜੀ ਬਿਲਕੁਲ। ਤੇ ਮਤਲਬ ਹੁਣ ਸ਼ਾਹਰੁਖ ਵਰਗੇ ਜਿਹੜੇ ਐਡੇ ਬੜੇ ਗੈਂਗਸਟਰ ਆ, ਤਾਂ ਇਹ ਆਪਣੇ ਮਾਈਂਡ ਨਾਲ ਕੀ ਪਤਾ ਕੀ ਸੋਚਦੇ ਆ।
ਹੂੰ
ਅਸਲ 'ਚ ਬਾਈ ਜੀ ਇਹ ਗੁਰਿੱਲਾ ਯੁੱਧ ਵਾਲੀ ਨੀਤੀ ਅਪਣਾਉਂਦੇ ਆ ਗੈਂਗਸਟਰ। ਇਹ ਉਦੋਂ ਘਾਤ ਲਾਉਂਦੇ ਆ ਜਦੋਂ ਸਾਰੇ ਪਾਸੇ ਮਾਹੌਲ ਇਹਨਾਂ ਨੂੰ ਲੱਗਦਾ ਕਿ ਹੁਣ ਬਾਈ ਜੀ ਸਿਕਿਉਰਿਟੀ ਇੱਕ ਦਿਨ ਪਹਿਲਾਂ ਵਿਡਰੋ ਹੋਈ, ਇੱਕ ਦੋ ਦਿਨ 'ਚ ਹੀ ਕੰਮ ਕਰਤਾ ਨਾ ਇਹ, ਤਾਂ ਕਰਕੇ ਬਾਈ ਜੀ ਆਹ ਸੀਨ ਹੁੰਦਾ ਆ।
ਅੱਛਾ। ਹੂੰ ਇਹਨਾਂ 'ਚ ਤਾਂ ਜੇ ਆਪਾਂ ਦੇਖਿਆ ਜਾਵੇ ਬਾਈ, ਇਹ ਤਾਂ ਬਹੁਤ ਜ਼ਿਆਦਾ।
ਹੁਣ ਸਿੱਧੂ ਵਾਲੇ ਮਰਡਰ 'ਚ ਐਂ ਲਾ ਲਓ, ਜੇ ਸਿੱਧੂ ਬਾਹਰ ਨਾ ਆਉਂਦਾ, ਉਹਨਾਂ ਨੇ ਸੋਚਿਆ ਹੋਇਆ ਸੀ ਕਿ ਜਦੋਂ ਹਨੇਰਾ ਹੋ ਗਿਆ ਅਸੀਂ ਇਹਨਾਂ ਦੇ ਘਰ ਵੜਨਾ।
ਹੂੰ ਹਾਂ, ਉਹ ਪੁਲਿਸ ਰਿਪੋਰਟ ਵੀ ਮੈਂ ਪੜ੍ਹੀ ਹੈ ਕਿ ਉਹਨਾਂ ਕੋਲ ਗ੍ਰਨੇਡ ਵੀ ਸੀਗੇ।
ਹਾਂਜੀ, ਉਹ ਮਤਲਬ ਉਹ ਗ੍ਰਨੇਡ ਲਾਂਚਰ AK-47 'ਤੇ ਫਿੱਟ ਸੀਗਾ। ਖੂਬ ਅਲੱਗ ਤੋਂ ਵੀ ਗ੍ਰਨੇਡ ਸੀ ਉਹਨਾਂ ਕੋਲੇ, ਜਿਹੜੇ ਦਿੱਲੀ ਪੁਲਿਸ ਨੇ ਰਿਕਵਰ ਕੀਤੇ ਆ।
ਆ ਉਹਨਾਂ ਦਾ ਕਹਿਣਾ ਸੀ ਵੀ ਜੇ ਇਹ ਅਗਰ ਬਾਈ ਚਾਂਸ ਉੱਥੋਂ ਭੱਜ ਵੀ ਜਾਂਦਾ, ਨਿਕਲ ਜਾਂਦਾ।
ਮਤਲਬ ਜੇ ਇਹ ਬਾਹਰ ਨਾ ਆਉਂਦਾ, ਜੇ ਇਹ ਘਰੋਂ ਬਾਹਰ ਉਸ ਦਿਨ ਨਾ ਆਉਂਦਾ, ਤਾਂ ਹਨੇਰੇ ਪਏ ਉਹਨਾਂ ਨੇ ਘਰ ਵੜ ਜਾਣਾ ਸੀ।
ਅੱਛਾ, ਘਰ ਚੋਂ ਹੀ ਬਾਹਰ ਨਾ ਆਉਂਦਾ। ਹੂੰ ਘਰੇ ਵੜਨਾ ਸੀ।
ਮਤਲਬ ਜੇ ਉਹ ਘਰ ਵੜਦੇ, ਤੁਸੀਂ ਮੰਜ਼ਰ ਸੋਚ ਸਕਦੇ ਹੋ ਕਿ ਕਿੰਨੇ ਬੰਦੇ ਮਰ ਸਕਦੇ ਸੀ। ਉਹਦੀ ਮਾਤਾ ਵੀ ਮਰ ਸਕਦੀ ਸੀ। ਉਹ ਗਾਰਡ ਜੇ ਮੁਕਾਬਲਾ ਕਰਦੇ, ਉਹ ਗਾਰਡ ਮਾਰ ਮਾਰ ਵੀ ਦਿੰਦੇ ਗੈਂਗਸਟਰਾਂ ਨੂੰ, ਕਿਉਂਕਿ ਉਹਨਾਂ ਦੀ ਟ੍ਰੇਨਿੰਗ ਪੁਲਿਸ ਦੀ ਤਾਂ ਪਰਫੈਕਟ ਹੁੰਦੀ ਹੈ, ਗੈਂਗਸਟਰਾਂ ਦੀ ਉਵੇਂ ਟ੍ਰੇਨਿੰਗ ਨਹੀਂ ਹੁੰਦੀ।
ਹੂੰ ਹੂੰ
ਬਟ ਹੋ ਸਕਦਾ ਗਾਰਡ ਵੀ ਮਾਰੇ ਜਾਂਦੇ ਬਾਈ ਜੀ,
ਹੂੰ ਜਾਨ ਬੇਕਸੂਰਾਂ ਦੀ ਜਾਣੀ ਸੀ।
ਕਿਉਂਕਿ ਬਿਲਕੁਲ, ਕਿਉਂਕਿ ਇੰਨੇ ਘਾਤਕ ਹਥਿਆਰ ਸੀਗੇ ਅਤੇ ਉਹ ਬੰਦਿਆਂ ਦਾ ਕੀ ਸੀ ਕਿ ਮਾਰਨਾ ਤਾਂ ਮਾਰਨਾ।
ਅੱਛਾ, ਇੱਕ ਮੰਨ ਲਓ ਜਿਵੇਂ ਹੁਣ ਆਪਾਂ ਇਸ ਚੀਜ਼ 'ਤੇ ਗੱਲ ਕਰ ਲਈਏ, ਜਦ ਕੋਈ ਸ਼ੂਟਰ ਨੂੰ ਸੁਪਾਰੀ ਦਿੱਤੀ ਜਾਂਦੀ ਹੈ ਵੱਡੇ ਗੈਂਗਸਟਰ ਵੱਲੋਂ, ਕਰਿੰਦੇ ਨੂੰ ਦਿੱਤੀ ਜਾਂਦੀ ਹੈ, ਮੰਨ ਲਓ ਲਾਰੈਂਸ ਨੇ ਕਿਸੇ ਸ਼ੂਟਰ ਨੂੰ ਕਿਹਾ ਵੀ ਫਲਾਣੇ ਗੈਂਗਸਟਰ ਦਾ ਤੂੰ ਕੰਮ ਕਰਨਾ ਹੈ, ਤਾਂ ਸ਼ੂਟਰ ਨੂੰ ਪੈਸੇ ਕਿੰਨੇ ਦਿੱਤੇ ਜਾਂਦੇ ਨੇ, ਕਿੰਨਾ ਕੁ ਅਮਾਊਂਟ ਮਿਲਦਾ ਵੀ ਜਿਹੜਾ ਉਹ ਓਨੇ ਅਮਾਊਂਟ ਪਿੱਛੇ ਬੰਦਾ ਮਾਰ ਦਿੰਦਾ?
ਬਾਈ ਜੀ ਮੈਂ ਤੁਹਾਨੂੰ ਸੱਚਾਈ ਗੱਲ ਦੱਸਾਂ, ਮੂਸੇ ਵਾਲੇ ਮਰਡਰ 'ਚ ਨਾ ਐ ਨਹੀਂ ਪਤਾ ਵੀ ਮਤਲਬ ਬੰਦਿਆਂ ਕੋਲੇ 50-50 ਹਜ਼ਾਰ, ਲੱਖ ਲੱਖ ਰੁਪਇਆ ਹੀ ਪਹੁੰਚਿਆ ਹੋਵੇ ਕਿ ਇੱਥੇ ਪਹੁੰਚ ਜਾਓ ਤੁਸੀਂ, ਉੱਥੇ ਪਹੁੰਚ ਜਾਓ। ਮਤਲਬ ਇੰਨੇ ਕੁ ਪੈਸੇ ਦਿੱਤੇ ਜਾਂਦੇ ਆ ਕਿ ਤੁਸੀਂ ਇੱਥੇ ਪਹੁੰਚ ਜਾਓ, ਤੁਹਾਡਾ ਖਾਣ ਪੀਣ ਹੋ ਜੇ ਅਤੇ ਤੁਹਾਡੇ ਕੋਲ ਮਤਲਬ ਫਿਰ ਵੀ 10-20 ਹਜ਼ਾਰ ਬਚਦਾ ਹੋਵੇ ਕਿ ਮਤਲਬ ਕੋਈ ਵੀਰ ਜੀ ਐਂ ਨਹੀਂ ਹੈਗਾ ਕਿ ਬਹੁਤ ਮੋਟੀ ਰਕਮ ਦਿੱਤੀ ਜਾਂਦੀ ਆ।
ਇਹ ਝੂਠ ਆ।
ਹੂੰ
ਕੰਮ ਹੋਣ ਤੋਂ ਬਾਅਦ ਭਾਵੇਂ ਕੁਛ ਦੇ ਦਿੱਤਾ ਜਾਵੇ, ਕੰਮ ਤੋਂ ਪਹਿਲਾਂ ਤਾਂ ਸਿਰਫ ਇਹੀ ਹੁੰਦਾ ਆ ਕਿ ਆਹ ਲੈ ਇੰਨੇ ਕੁ ਪੈਸੇ ਤੇਰੇ ਉੱਥੇ ਜਾਣ ਜੋਗੇ ਅਤੇ ਮਤਲਬ ਤੁਹਾਡੇ ਖਾਣ ਪੀਣ ਜੋਗੇ, ਅਤੇ ਜੇ ਬਾਈ ਚਾਂਸ ਕੋਈ ਗੱਲ ਹੋ ਜੇ ਤੁਹਾਡੇ ਨਿਕਲਣ ਲਈ। ਇੰਨਾ ਕੁ ਹੁੰਦਾ ਆ, ਕੋਈ ਜ਼ਿਆਦਾ ਨਹੀਂ ਹੁੰਦਾ।
ਜਿਵੇਂ ਜਿਸ ਦਿਨ ਮੂਸੇ ਵਾਲਾ ਕਾਂਡ ਹੁੰਦਾ ਆ, ਦੱਸਿਆ ਜਾਂਦਾ ਵੀ ਜਿੱਥੇ ਮੂਸੇ ਵਾਲੇ ਦੀ ਥਾਰ ਰੁਕਦੀ ਹੁੰਦੀ ਆ, ਜਿੱਥੇ ਮਾਰਿਆ ਜਾਂਦਾ, ਉਸ ਤੋਂ ਕੁਛ ਮੀਲ ਦੂਰ ਹੀ ਨਾਕਾ ਲੱਗਦਾ ਹੁੰਦਾ ਸੀ ਪੱਕਾ। ਉਸ ਦਿਨ ਉਹ ਨਾਕਾ ਵੀ ਨਹੀਂ ਸੀ। ਤਾਂ ਕਿ ਇਹ ਸਾਰੀ ਚੀਜ਼ਾਂ ਵੀ ਕਾਊਂਟ ਹੁੰਦੀਆਂ ਨੇ ਤੁਹਾਡੇ ਵਿੱਚ? ਇਹ ਚੀਜ਼ਾਂ 'ਤੇ ਵੀ ਗੈਂਗਸਟਰ ਪ੍ਰੋਪਰਲੀ ਧਿਆਨ ਦਿੱਤਾ ਜਾਂਦਾ ਵੀ ਕਿਸ ਦਿਨ ਨਾਕਾ ਨਹੀਂ ਲੱਗਿਆ, ਕਿਸ ਦਿਨ ਲੱਗੂਗਾ, ਕਿਸ ਦਿਨ ਕੀ ਚੀਜ਼ ਹੁੰਦੀ ਹੈ?
ਬਾਈ ਜੀ ਰੇਕੀ ਹੁੰਦੀ ਆ ਪ੍ਰੋਪਰ। ਨਹੀਂ ਇਹ ਚੀਜ਼ ਨਹੀਂ, ਮਤਲਬ ਪ੍ਰੋਪਰ ਰੈਕੀ ਕੀਤੀ ਜਾਂਦੀ ਆ ਬਿਲਕੁਲ। ਇਹ ਚੀਜ਼ ਵੀ ਕਾਊਂਟ ਕਰਦੇ ਆ ਕਿ ਨਾਕਾ ਕਿੱਥੇ ਹੈ, ਰਸਤੇ ਕਿਹੜੇ ਨੇ, ਜੇ ਇਹ ਰਸਤਾ ਹੋ ਜੇ ਤਾਂ। ਹੁਣ ਨਾਭਾ ਜੇਲ੍ਹ ਬ੍ਰੇਕ ਕਾਂਡ ਹੈ ਬਾਈ ਜੀ, ਕਿੱਡਾ ਵੱਡਾ ਕਾਂਡ ਸੀ, ਅਤੇ ਬੰਦਿਆਂ ਕੋਲੇ ਮਤਲਬ GPS route on print out ਕੱਢੇ ਹੋਏ ਸੀ ਵੀ ਜੇ ਇਹ ਰਸਤਾ ਨਹੀਂ ਤਾਂ ਇਹ ਰਸਤਾ।
ਉਹ ਕਿੱਡਾ ਵੱਡਾ ਕਾਂਡ ਸੀ। ਹੂੰ
ਹੁਣ ਉਹ ਸਾਡੇ ਸਮਾਣੇ 'ਚੋਂ ਨਿਕਲੇ ਸੀ ਨਾਭੇ ਤੋਂ ਆਉਂਦੇ ਹੋਏ।
ਹੂੰ
ਸਾਡੇ ਸਮਾਣੇ ਕੀ ਹੋਇਆ, ਮਤਲਬ ਐਂ ਸੀਗਾ ਕਿ ਆ ਰਹੀਆਂ ਨੇ ਗੱਡੀਆਂ, ਇੱਕ ਬੰਦਾ ਸੀਗਾ ਔਰਕੈਸਟਰਾ ਵਾਲੇ ਸੀ ਉਹ, ਅਤੇ ਉਹਨੇ ਐਂ ਦੇਖਿਆ ਜਿਵੇਂ ਆਪਾਂ ਪੁਲਿਸ ਨੂੰ ਦੇਖ ਕੇ ਥੋੜ੍ਹੀ ਗੱਡੀ ਖਿੱਚ ਦਿੰਦੇ ਹਾਂ, ਉਹਨੇ ਗੱਡੀ ਖਿੱਚੀ, ਉਹ ਪੁਲਿਸ ਵਾਲਾ ਥੋੜ੍ਹਾ ਪਤਾ ਨਹੀਂ ਕੀ ਹੋਇਆ, ਉਹਨੇ ਗੋਲੀ ਚਲਾ ਤੀ, ਉਹ ਡਾਂਸਰ ਮਰ ਗਈ।
ਹੂੰ
ਉਹ ਉਸੇ ਰੂਟ ਤੋਂ ਸਮਾਣੇ ਤੋਂ ਨਿਕਲੇ ਨੇ ਕਿਉਂਕਿ ਸਮਾਣੇ ਤੋਂ ਹਰਿਆਣੇ ਐਂਟਰ ਹੋਏ। ਤਾਂ ਬਾਈ ਜੀ ਐਂ ਦੱਸਦੇ ਆ ਕਿ ਉਹ ਪਿੰਡਾਂ ਵਾਲੇ ਰਸਤਿਆਂ 'ਚੋਂ ਗਏ, ਉਹ ਚੀਜ਼ਾਂ 'ਤੇ ਵੀ ਉਹਨਾਂ ਕੋਲ ਪ੍ਰਿੰਟ ਆਊਟ ਸੀਗੇ
ਹੂੰ
ਅਤੇ ਏ ਪਲਾਨ ਬੀ ਪਲਾਨ ਸਾਰਾ ਕੁਛ ਸੀ ਉਹਨਾਂ ਕੋਲ।
ਹੂੰ
ਤਾਂ ਕਰਕੇ ਬਾਈ ਜੀ ਇਹ ਪ੍ਰੋਪਰ ਰੈਕੀ ਕੀਤੀ ਹੁੰਦੀ ਆ ਅਤੇ ਪ੍ਰੋਪਰ ਇਹ ਦੇਖਦੇ ਆ ਕਿ ਕਿਹੜੇ ਰੂਟ ਤੋਂ ਜਾਣਾ। ਹੁਣ ਜਿਸ ਦਿਨ ਮੂਸੇ ਵਾਲੇ ਦਾ ਮਰਡਰ ਹੋਇਆ, ਉਹਨਾਂ ਦੀ ਕਰੋਲਾ ਤਾਕੀ, ਕਰੋਲਾ ਗੱਡੀ ਦੀ ਇੱਕ ਤਾਕੀ ਕੰਡਕਟਰ ਸਾਈਡ ਵਾਲੀ ਲੱਗਦੀ ਨਹੀਂ ਹੈਗੀ, ਉਹ ਮਤਲਬ ਕੁਛ ਹੋ ਜਾਂਦਾ ਉਹਨੂੰ, ਉਹ ਗੱਡੀ ਬਿਨਾਂ ਐ ਤਾਕੀ ਤੋਂ ਹੀ ਭਜਾਈ ਜਾਂਦੇ ਆ।
ਅੱਛਾ।
ਉਹ ਦੇਖਦੇ ਆ ਖੇਤਾਂ 'ਚ ਜਾ ਕੇ, ਉੱਥੇ ਗੱਡੀ ਰੋਕ ਕੇ ਉਹ ਆਲਟੋ ਖੋਹ ਕੇ ਨਿਕਲ ਜਾਂਦੇ ਆ। ਅਤੇ ਜਿਹੜੇ ਬਲੈਰੋ ਵਾਲੇ ਹੁੰਦੇ ਆ ਉਹ ਗਲਤ ਰਾਹ ਪੈ ਜਾਂਦੇ ਆ, ਉਹ ਕਿਸੇ ਕੱਚੇ ਰਾਹ ਪੈ ਜਾਂਦੇ ਆ ਜਾ ਕੇ।
ਹੂੰ
ਅੱਗੇ ਬਾਈ ਜੀ ਉਹ ਖੇਤਾਂ 'ਚ ਹੀ ਖੜ੍ਹੇ ਰਹਿੰਦੇ ਆ ਕਿਤੇ ਜਾ ਕੇ ਘੰਟਾ 2 ਘੰਟੇ। ਪੁਲਿਸ ਜੇ ਚਾਹੁੰਦੀ, ਪੁਲਿਸ ਉੱਥੇ ਗੇੜਾ ਵੀ ਮਾਰਦੀ ਆ ਲੇਕਿਨ ਜ਼ਿਆਦਾ ਧਿਆਨ ਨਹੀਂ ਦਿੰਦੀ ਹੈਗੀ,
ਅੱਛਾ, ਮਰਡਰ ਤੋਂ ਬਾਅਦ 'ਚ ਉਹ ਖੇਤਾਂ 'ਚ ਖੜ੍ਹੇ ਰਹਿੰਦੇ ਨੇ?
ਖੜ੍ਹੇ ਰਹਿੰਦੇ ਆ, ਉਹਨਾਂ ਨੂੰ ਰੂਟ ਦਾ ਨਹੀਂ ਪਤਾ ਲੱਗਦਾ, ਗੱਡੀ ਹੋਰ ਮੰਗਵਾਉਂਦੇ ਨੇ, ਫਿਰ ਗੱਡੀ ਹੋਰ ਮੰਗਵਾਉਂਦੇ ਆ, ਉਹਨਾਂ ਨੂੰ ਰਸਤੇ ਦਾ ਨਹੀਂ ਪਤਾ ਲੱਗਦਾ, ਉਹ ਰਸਤਾ ਖੋ ਜਾਂਦਾ ਉਹਨਾਂ ਤੋਂ। ਖਿਆਲਾ ਪਿੰਡ, ਸੋਰੀ, ਉਹ ਮੈਂ ਜਪਿੰਦਰਜੀਤ ਸਿੰਘ ਦੀ ਉਹ ਬੁੱਕ ਪੜ੍ਹੀ ਆ, ਹੂ ਕਿਲਡ sidhumoosewala, ਉਸ 'ਚ ਉਹ ਦੱਸਦੇ ਆ ਵੀ ਖਿਆਲੇ ਪਿੰਡ ਕੋਲ ਜਾ ਕੇ ਉਹ ਲਾਈਕ ਬੌਂਦਲ ਜਾਂਦੇ ਆ।
ਖਿਆਲਾ। ਹਾਂ।
ਫਿਰ ਉੱਥੇ ਮਤਲਬ ਜਿਹੜਾ ਇਹਨਾਂ ਦਾ ਹੈਂਡਲਰ ਸੀ, ਉਹ ਬੇਸਿਕਲੀ ਗੋਲਡੀ ਬਰਾੜ ਹੀ ਸੀ, ਤੈਨੂੰ ਉਹ ਕਹਿੰਦੇ ਗੱਡੀ ਭੇਜਦਾ, ਫਿਰ ਇਹ ਨਿਕਲਦੇ ਆ। ਅਤੇ ਪੁਲਿਸ ਕਹਿੰਦੇ ਮਤਲਬ ਪਿੰਡ ਵਾਲੇ ਫੋਨ ਵੀ ਕਰਦੇ ਆ ਪੁਲਿਸ ਨੂੰ ਕਿ ਮਤਲਬ ਅਜਨਬੀ ਜਿਹੇ ਲੋਕ ਦੇਖੇ ਗਏ ਨੇ। ਪੁਲਿਸ PCR ਆਪਦੇ ਵੱਲੋਂ PCR ਗੇੜਾ ਮਾਰਨ ਆਉਂਦੀ ਆ, ਸ਼ਾਇਦ ਉਹਨਾਂ ਨੂੰ ਹਾਲੇ ਪਤਾ ਨਹੀਂ ਹੁੰਦਾ ਕਿ ਸਿੱਧੂ ਦਾ ਮਰਡਰ ਹੋ ਗਿਆ। ਉਹ ਗੇੜਾ ਮਾਰਨ ਆਉਂਦੇ ਆ, ਉਹ ਆਪਦਾ ਵੇਸਲੇ ਜਿਹੇ ਹੋ ਕੇ ਦੇਖ ਕੇ ਕਿਉਂਕਿ ਹੈ ਨਹੀਂ, ਬਸ ਇੰਨਾ ਕੀ ਦੇਖ ਕੇ ਮੁੜ ਜਾਂਦੇ ਆ। ਅਤੇ ਸੁਣਿਆ ਜਾਂਦਾ ਇਹ ਖੇਤਾਂ 'ਚ ਸੀਗੇ।
ਜਿੱਥੇ ਇਹਨਾਂ ਨੇ ਸਟੇ ਕੀਤੀ ਕੁਛ ਦੇਰ,
ਸਟੇ ਕੀਤੀ ਘੰਟਾ, ਘੰਟਾ ਡੇਢ ਘੰਟਾ।
ਘੰਟਾ ਡੇਢ ਘੰਟਾ ਰੁਕੇ।
ਹਾਂਜੀ, ਅਤੇ ਮਤਲਬ ਪੰਜਾਬ ਹਰਿਆਣੇ ਵਾਲੇ ਬਾਰਡਰ 'ਤੇ ਪ੍ਰੋਪਰਲੀ ਬੈਰੀਕੇਡਿੰਗ ਵੀ ਨਹੀਂ ਹੋਈ। ਇਹ ਚੀਜ਼ ਹੋਣ ਦੇ ਬਾਵਜੂਦ ਵੀ ਪੰਜਾਬ ਹਰਿਆਣਾ ਬਾਰਡਰ 'ਤੇ ਪ੍ਰੋਪਰਲੀ ਬੈਰੀਕੇਡਿੰਗ ਨਹੀਂ ਹੋਈ ਅਤੇ ਉਹ ਆਰਾਮ ਨਾਲ ਬਾਰਡਰ ਕ੍ਰੋਸ ਕਰ ਜਾਂਦੇ ਆ।
ਜਿਵੇਂ ਸਿੱਧੂ ਵਾਲੇ ਕਾਂਡ ਤੋਂ ਆਪਾਂ ਇਲਾਵਾ ਗੱਲ ਕਰੀਏ, ਏਪੀ ਦਾ ਹੋਇਆ ਜਾਂ ਹੋਰ ਵੀ ਕਾਫੀ
ਹੁਣ ਬਾਈ ਜੀ ਸਿੱਧੂ ਦੇ ਫਾਦਰ ਕਹਿੰਦੇ ਆ ਪ੍ਰੇਮ ਢਿੱਲੋਂ ਬਾਰੇ, ਪ੍ਰੇਮ ਢਿੱਲੋਂ ਇਹਨਾਂ ਕੋਲੇ ਬੌਂਡ ਸੀ, ਸਾਈਨ ਸੀਗਾ।
ਬੌਂਡ ਸੀਗਾ ਜੀ,
ਪ੍ਰੇਮ ਢਿੱਲੋਂ ਦਾ ਏਰੀਆ ਆ ਗਿਆ ਮਾਝਾ, ਮਾਝਾ ਜ਼ੋਨ ਜੱਗੂ ਭਗਵਾਨਪੁਰੀਆ ਜੀ।
ਮਾਝਾ ਜੀ,
ਜੱਗੂ ਭਗਵਾਨਪੁਰੀਆ ਕਹਿੰਦੇ ਪ੍ਰੇਮ ਨੂੰ ਫੋਨ ਕਰਕੇ ਕਹਿੰਦਾ ਕਿ ਤੂੰ ਇਹਨਾਂ ਦਾ ਗਾਣਾ ਨਹੀਂ ਕਰਨਾ। ਸਿੱਧੂ ਦੇ ਫਾਦਰ ਔਨ ਸਟੇਜ ਕਹਿੰਦੇ ਆ ਕਿ ਆਪਾਂ ਕਹਿ ਤਾ ਵੀ ਕੋਈ ਨਾ ਘੱਟ ਖਾ ਲਈ, ਤੂੰ ਰਹਿਣ ਦੇ, ਕੋਈ ਨਾ ਨਾ ਕਰ।
ਫੋਨ ਆਉਂਦਾ ਹੁੰਦਾ ਜੱਗੂ ਦਾ।
ਤਾਂ ਫਿਰ ਬਾਈ ਜੀ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿੰਨੀ ਕੁ ਦਖਲ ਅੰਦਾਜ਼ੀ ਹੈ ਅੰਡਰਵਰਲਡ ਦੀ ਕਲਾਕਾਰਾਂ 'ਚ।